ਜੇ ਬੱਚਾ ਨਾ ਹੋਇਆ ਤਾਂ ਗਲ ਲਾਹ ਦੂੰ, ਇਹ ਕਹਿਣਾ ਹੈ ਇਸ ਮਜ਼ਾਰ ਦੇ ਉੱਤੇ ਸੇਵਾ ਕਰਨ ਵਾਲੇ ਫੱਕਰ ਫਕੀਰ ਦਾ। ਦੋਸਤੋ, ਜਦੋਂ ਤੁਹਾਨੂੰ ਆਪਣੇ ਖਸਮ ਦੇ ਉੱਤੇ, ਆਪਣੀ ਸਰਕਾਰ ਦੇ ਉੱਤੇ, ਆਪਣੇ ਰੱਬ ਦੇ ਉੱਤੇ ਭਰੋਸਾ ਹੁੰਦਾ ਹੈ ਤਾਂ ਤੁਸੀਂ ਵੱਡੇ ਵੱਡੇ ਵਾਅਦੇ ਉਸ ਦੇ ਸਿਰ ਤੇ ਕਰ ਵੀ ਲੈਂਦੇ ਹੋ ਅਤੇ ਉਹ ਪੂਰੇ ਵੀ ਹੁੰਦੇ ਨੇ। ਦੋਸਤੋ, ਇਸ ਜਗ੍ਹਾ ਦੇ ਉੱਤੇ ਅਗਰ ਕੋਈ ਆਉਂਦਾ ਹੈ ਅਤੇ ਇੱਥੇ ਰਹਿਣ ਵਾਲਾ ਫਕੀਰ ਕੋਈ ਬਚਨ ਕਰ ਦਿੰਦਾ ਹੈ ਤਾਂ ਉਹ ਬਚਨ ਕਦੇ ਵੀ ਖਾਲੀ ਨਹੀਂ ਜਾਂਦਾ ਅਤੇ ਉਸ ਦਾ ਕਹਿਣਾ ਹੈ ਕਿ ਜੋ ਮੈਂ ਵਾਅਦਾ ਕਰਦਾ ਹਾਂ ਉਹ ਇਸ ਥਾਂ ਦੀ ਸਰਕਾਰ ਹੈ, ਯਾਨੀ ਪੀਰ ਜੰਗਲੀ ਸ਼ਾਹ ਦੀ ਮਜ਼ਾਰ ਹੈ। ਇਹ ਪੀਰ ਜੰਗਲੀ ਸ਼ਾਹ ਜੀ ਦਾ ਇਸ਼ਾਰਾ ਹੁੰਦਾ ਹੈ ਅਤੇ ਉਹ ਮੈਂ ਬਚਨ ਕਰਦਾ ਹਾਂ, ਉਸ ਤੋਂ ਬਾਅਦ ਉਹ ਬਚਨ ਨੂੰ ਪੱਕਾ ਕਰਨ ਦੇ ਲਈ ਮੈਂ ਗਲ ਵੀ ਲਹਾ ਸਕਦਾ, ਪਰ ਉਹ ਬਚਨ ਖਾਲੀ ਨਹੀਂ ਜਾਊਗਾ। ਸੋ ਇਹ ਹੈ ਜੀ ਜੰਗਲੀ ਪੀਰ ਸ਼ਾਹ ਜਾਂ ਜੰਗਲੀ ਸ਼ਾਹ ਪੀਰ ਦੀ ਮਜ਼ਾਰ ਹੈ ਤੇ ਇੱਥੇ ਫਕੀਰ ਰਹਿੰਦਾ, ਫੱਕਰ ਰਹਿੰਦਾ ਹੈ। ਉਹ ਕਹਿੰਦਾ ਹੈ ਕਿ ਇੱਥੇ ਕੋਈ ਆ ਜਾਵੇ, ਡਾਕਟਰਾਂ ਨੇ ਆਪਰੇਸ਼ਨ ਵਾਸਤੇ ਜਿਹੜੇ ਡੇਟ ਦਿੱਤੀ ਹੋਵੇ, ਜਦੋਂ ਉਸ ਡੇਟ ਤੇ ਪਹੁੰਚਦੇ ਨੇ ਤਾਂ ਡਾਕਟਰ ਆਪਣੇ ਮੂੰਹ ਨਾਲ ਕਹਿ ਦਿੰਦਾ ਹੈ ਕਿ ਇਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ। ਲੋਕਾਂ ਦੇ ਕੈਂਸਰ ਤੱਕ ਦੇ ਆਪਰੇਸ਼ਨ ਕੈਂਸਲ ਕੀਤੇ ਨੇ ਡਾਕਟਰਾਂ ਨੇ। ਸੋ ਦੋਸਤੋ, ਇਹ ਤੁਸੀਂ ਦੇਖ ਵੀ ਸਕਦੇ ਹੋ, ਕਹਿੰਦੇ ਜਦੋਂ ਲਾਈਨਾਂ ਵਿਛਾ ਰਹੇ ਸੀ ਟ੍ਰੇਨ ਦੀਆਂ, ਪਟੜੀਆਂ ਵਿਛਾ ਰਹੇ ਸੀ ਅੰਗਰੇਜ਼, ਤਾਂ ਦਿਨੇ ਉਹ ਸਾਰਾ ਕੁਝ ਇੱਥੋਂ ਹੀ ਲਾਈਨ ਵਿਛਾ ਜਾਂਦੇ ਸੀ ਤੇ ਰਾਤ ਨੂੰ ਉਹ ਸਾਰੀ ਜਿਹੜਾ ਇੱਟ ਬੱਟਾ ਰੋੜਾ ਲਾਈਨਾਂ ਹੁੰਦੀਆਂ ਸੀ ਉਹ ਸਾਈਡ ਤੇ ਪਈਆਂ ਹੁੰਦੀਆਂ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਸਪੈਸ਼ਲ ਜਗ੍ਹਾ ਕਿਸੇ ਨੂੰ ਪੁੱਛ ਕੇ ਕਿ ਕਾਰਨ ਕੀ ਹੈ, ਤਾਂ ਉਹਨਾਂ ਨੇ ਲੋਕਾਂ ਨੇ ਪਿੰਡ ਦੇ ਨੇ ਦੱਸਿਆ ਕਿ ਇੱਥੇ ਜੰਗਲੀ ਸ਼ਾਹ ਪੀਰ ਜੋ ਸੇਵਾ ਕਰਦਾ ਸੀ ਉਹਦੀ ਜਗ੍ਹਾ ਇਹ, ਤਾਂ ਉਹਨਾਂ ਨੇ ਸਪੈਸ਼ਲੀ ਮਜ਼ਾਰ ਬਣਾ ਕੇ ਦਿੱਤੀ ਅਤੇ ਰੇਲਵੇ ਦੇ ਅੰਡਰ ਇਹ ਜਗ੍ਹਾ ਆਉਂਦੀ ਆ। ਆਲੇ ਦੁਆਲੇ ਰੇਲਵੇ ਦੀ ਜਿਹੜੀ ਚਾਰ ਦੀਵਾਰੀ ਵੀ ਮਾਰੀ ਹੋਈ ਆ, ਪਰ ਉਹਦੇ ਅੰਦਰ ਇਹ ਬਹੁਤ ਸੋਹਣੀ ਦਾਰਸ਼ਨਿਕ ਜਗ੍ਹਾ ਬਣਾਈ ਹੋਈ ਆ। ਲਵੇ ਤੁਸੀਂ ਧੂਣਾ ਵੀ ਦੇਖ ਸਕਦੇ ਹੋ, ਜਿੱਥੇ ਕਦੇ ਜੰਗਲੀ ਸ਼ਾਹ ਪੀਰ ਬੈਠ ਕੇ ਸੇਵਾ ਕਰਦੇ ਹੁੰਦੇ ਸੀ, ਧੂਣਾ ਬਾਲਦੇ ਹੁੰਦੇ ਸੀ। ਸੋ ਇੱਥੋਂ ਦੇ ਜਿਹੜੇ ਮੇਨ ਮੁੱਖ ਸੇਵਾਦਾਰ ਨੇ, ਆਜੋ ਆਪਾਂ ਉਹਨਾਂ ਫਕਰਾਂ ਨਾਲ, ਉਹ ਫਕੀਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਕੁੱਲੀ ਦੇ ਵਿੱਚ, ਇਹਦੇ ਵਿੱਚ ਬਣਾਈ ਹੋਈ ਕੁੱਲੀ ਦੇ ਵਿੱਚ ਰਹਿੰਦੇ ਨੇ। ਸੋ ਉਹਨਾਂ ਦੇ ਵੱਡੇ ਵੱਡੇ ਦਾਅਵੇ ਨੇ ਇਸ ਪੀਰ ਜੀ ਦੇ ਜਿਹੜੇ ਦਾਅਵਿਆਂ ਨੂੰ ਲੈ ਕੇ ਉਹ ਬੜਾ ਵੱਡਾ ਜਿਹੜਾ ਐਲਾਨ ਕਰ ਦਿੰਦੇ ਨੇ, ਬੜੀ ਵੱਡੀ ਵਿਸ਼ਵਾਸ ਕਰਦੇ ਨੇ, ਬਹੁਤ ਜ਼ਿਆਦਾ ਭਰੋਸਾ ਉਹਨਾਂ ਨੂੰ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੈ ਪੀਰਾਂ ਦੀ ਲਿਖ ਕੇ। ਵਾਲੀ ਜਿਹੜਾ ਉਹ ਫਕੀਰ ਦੀ ਕੁੱਲੀ ਹੈ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਇਹ ਹੈ ਜੀ ਜੈ ਬਾਬਾ ਜੰਗਲੀ ਸ਼ਾਹ। ਸੋ ਜੰਗਲੀ ਸ਼ਾਹ ਪੀਰ ਦੀ ਇਹ ਮਜ਼ਾਰ ਬਣੀ ਹੋਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਦਰਸ਼ਨ ਕਰਦੇ ਜਾਓ ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ ਜਾਓ, ਜੈ ਪੀਰਾਂ ਦੀ ਲਿਖਦੇ ਜਾਓ ਤੇ ਨਾਲ ਹੀ ਜਿਹੜਾ ਸ਼ਿਵ ਮੰਦਿਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਜੋ ਫਿਰ ਤੁਹਾਨੂੰ ਜਿਹੜੇ ਇੱਥੋਂ ਦੇ ਫਕੀਰ ਨੇ, ਇੱਥੋਂ ਦੇ ਫੱਕਰ ਨੇ, ਉਹਨਾਂ ਨਾਲ, ਇਹ ਕੁੱਲੀ ਵਿੱਚ ਰਹਿੰਦੇ ਨੇ, ਉਹਨਾਂ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰਾ ਦਿੰਦੇ ਆ। ਆਓ ਫਿਰ ਵੀਡੀਓ ਨੂੰ ਸ਼ੇਅਰ ਕਰਕੇ ਆਜੋ। ਬਾਬਾ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਪੁੱਤਰ, ਵਧੀਆ।
ਬੜੀ ਇੱਕ ਸੋਸ਼ਲ ਮੀਡੀਆ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਤੇ
ਜੰਗਲੀ ਸ਼ਾਹ ਪੀਰ ਦੀ ਕਿਰਪਾ।
ਹਾਂਜੀ, ਤੇ ਮੈਂ ਦੇਖੀ, ਚਲੋ ਮੈਂ ਕਿਹਾ ਮੈਨੂੰ ਜਾਣਾ ਚਾਹੀਦਾ, ਤੇ ਜਿਹਦੇ ਵਿੱਚ ਤੁਸੀਂ ਦਾਅਵਾ ਕਰਦੇ ਹੋ ਕਿ ਅਗਰ ਇਸ ਜਗ੍ਹਾ ਦੇ ਉੱਤੇ ਇਸ ਪੀਰ ਤੇ ਆ ਕੇ ਮੰਨਤ ਮੰਨਣ ਨਾਲ ਪੁੱਤਰ ਨਾ ਹੋਵੇ ਤਾਂ ਮੈਂ ਸੀਸ਼ ਲਹਾ ਦੂੰਗਾ।
ਉਹ ਪਤਾ ਕੀ ਚੀਜ਼ ਹੈ ਪੁੱਤਰ, ਇੱਥੋਂ ਮੈਨੂੰ 12-13 ਸਾਲ ਹੋ ਗਏ ਸੇਵਾ ਕਰਦੇ, ਬਾਬਾ ਜੀ ਦੀ ਕਿਰਪਾ ਹੈਗੀ।
ਅੱਛਾ ਜੀ। ਹੂੰ।
ਤੇ ਵੀ ਜਿਹੜਾ ਆਪਣੇ ਕਹਿਣੇ ਤੇ ਚੱਲੂਗਾ, ਆਪਣੇ ਕਹਿਣੇ ਮੁਤਾਬਕ, ਜਿਵੇਂ ਆਪਾਂ ਨੂੰ ਦੱਸਾਂਗੇ, ਜਿਵੇਂ ਦਾਰੂ ਮੀਟ ਆਂਡਾ ਅਸੀਂ ਬੰਦ ਕਰਾਉਣੇ ਆ, ਠੀਕ ਹੈ, ਅਸੀਂ ਕੋਈ ਭਲੇ ਭੁੱਲ ਨਹੀਂ ਲਾਉਂਦੇਗੇ, ਅਸੀਂ ਸੇਵਾ ਹੀ ਦੱਸਦੇ ਹਾਂ ਕਿ ਤੈਨੂੰ ਅੱਜ ਦੱਸ ਦਈਏ, ਗੁਰੂ ਘਰ ਦੀ ਦੱਸ ਦਈਏ।
ਹੂੰ। ਠੀਕ ਹੈ ਜੀ। ਹੂੰ। ਹਾਂ,
ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਕਿਸੇ ਧਰਮ ਨਾਲ ਤੋੜਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਨੂੰ ਮੈਂ ਤਾਂ ਫੌਜ ਤੱਕ ਵੀ ਜਾਣਾ ਕਿੱਥੇ, ਜੇ ਗੁਰੂ ਘਰ ਕਹਤਾ ਤਾਂ ਉਹਨੂੰ ਇਹ ਕਹਿਣਾ ਵੀ ਇੱਕ ਦਿਨ ਗੁਰੂ ਘਰ ਸੇਵਾ ਕਰ, ਠੀਕ ਹੈ, ਅਰਦਾਸ ਕਰਵਾ, ਮਹਾਰਾਜ ਦਾ ਰੁਮਾਲਾ ਲੈ ਕੇ ਜਾ, ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾ, ਠੀਕ ਹੈ।
ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਬਾਕੀ ਗੱਲ ਕੀ ਹੈ ਪੁੱਤਰ, ਇਹ ਬਚਨ ਦੀ ਹੁੰਦੀ ਹੈਗੀ, ਪੂਰੀ ਰਾਤ ਨੂੰ ਅਸੀਂ ਡਿਊਟੀ ਲਾਉਣੇ ਹੈਗੇ। ਜਿਹੜਾ ਬਾਬੇ ਨੇ ਮੈਨੂੰ ਕੋਈ ਹੁਕਮ ਦੇ ਦਿੱਤਾ, ਆਪਾਂ ਫਿਰ ਦਾਅਵਾ ਕਰ ਦਿੰਦੇ ਹਾਂ।
ਹਾਂ, ਅੱਛਾ, ਵੀਰਵਾਰ ਦੀ ਚੌਂਕੀ ਲਾਉਣੀ ਤੁਸੀਂ?
ਹਾਂ, ਚੌਂਕੀ ਲਾਉਣੇ ਜਿਹੜਾ ਆਪਣਾ 11 ਤੋਂ ਲੈ ਕੇ 4 ਵਜੇ।
ਸਵੇਰੇ ਕਿੰਨੇ ਵਜੇ ਲੱਗਦੀ ਹੈ ਇਹ? ਅੱਛਾ, ਇੱਕ ਬਾਬਾ ਜੀ, ਮੰਨ ਲਓ ਤੁਸੀਂ ਕਹਿ ਰਹੇ ਹੋ ਵੀ ਕੁੜੀ ਆਪਾਂ ਨਾ ਵੀ ਮੁੰਡਾ ਹੋਊਗਾ, ਫਿਰ ਮਤਲਬ ਵੀ ਕੁੜੀਆਂ ਹੋਣੀਆਂ ਨਹੀਂ ਚਾਹੀਦੀਆਂ ਜਾਂ ਕੁੜੀਆਂ ਨੂੰ ਵਧੀਆ ਨਹੀਂ ਮੰਨਦੇ ਤੁਸੀਂ?
ਨਾ, ਆਪਾਂ
ਮੁੰਡਾ ਹੋਣ ਦਾ ਦਾਅਵਾ ਕਰਦੇ ਹੋ, ਇੱਕ ਤਾਂ ਹੁੰਦਾ ਬੱਚਾ ਹੋਣ ਦਾ ਦਾਅਵਾ ਕਰਨਾ।
ਬੱਚਾ ਹੋਣ ਦੀ ਹੈ ਪੁੱਤਰ, ਇਹ ਤਾਂ ਊਂ ਸੁੱਪੇ ਕਿ ਕਹਿੰਦਾ ਅਗਲਾ ਕਹਿੰਦਾ ਯਾਰ ਮੁੰਡੇ ਹੀ ਹੋ ਜੇ, ਇਹ ਨਹੀਂ ਹੈਗਾ। ਸਾਡੇ ਹੋਇਆ ਪਹਿਲਾਂ, ਅੱਜ ਮੰਡੀ 'ਚ ਹੋਇਆਗਾ 7.5 ਸਾਲਾਂ ਬਾਅਦ। ਉਹਨਾਂ ਨੇ ਕਿਹਾ ਹੀ ਸੀਗਾ ਵੀ ਬਾਬਾ ਸਾਡੇ ਤਾਂ ਚਾਹੇ ਕੁੜੀ ਹੋ ਜੇ।
ਤੁਸੀਂ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੇ ਟੈਸਟ ਕਰਵਾਇਆ ਸੀ ਕਿ ਕੁੜੀ ਕੁੜੀ ਸੀ, ਪਰ ਬਾਅਦ ਚ ਉਹ ਮੁੰਡਾ ਬਣ ਗਿਆ ਸੀ। ਮਤਲਬ ਇਹ ਕੀ ਗੱਲਬਾਤ ਸੀ?
ਇਹ ਪੁੱਤਰ ਕੋਈ ਪੀਰ ਦੀ ਰਹਿਮਤ ਸੀਗੀ।
ਅੱਛਾ।
ਉਹ ਕੋਈ ਨਾ ਟੈਸਟ ਭੇਜਦੇ ਨੇ ਚੰਡੀਗੜ੍ਹ, ਕੋਈ ਪਤਾ ਨਹੀਂ ਬੰਬੇ, ਰਿਪੋਰਟ ਜਾਂਦੀ ਹੈਗੀ।
ਅੱਛਾ ਜੀ।
ਉਹ ਜਿਹਦੇ ਬੱਚਾ ਸੀਗਾ ਉਹ ਕੋਲੇ ਬੈਠੇ ਸੀ, ਉਹਨਾਂ ਨੇ ਫੋਨ ਤੇ ਕੋਈ ਅੰਗਰੇਜ਼ੀ 'ਚ ਬੋਲੇ ਕੋਈ।
ਅੱਛਾ ਜੀ।
ਉਹਨਾਂ ਨੂੰ ਐਂ ਹੋ ਗਿਆ ਵੀ ਸਾਡੀ ਕੁੜੀ ਹੈਗੀ, ਵੀ ਅੰਗਰੇਜ਼ੀ 'ਚ ਬੋਲੇ, ਉਹਨਾਂ ਨੂੰ ਵੀ ਦੱਸਿਆ ਵੀ ਲੈ ਕੇ ਮੁੰਡੇ ਦਾ ਕੁੜੀ ਦਾ, ਉਹਨਾਂ ਨੇ ਕਿਹਾ ਅੰਗਰੇਜ਼ੀ 'ਚ, ਉਹਨੂੰ ਸੁਣ ਗਿਆ ਉਹਨਾਂ ਨੂੰ।
ਹਾਂ ਹਾਂ ਹਾਂ। ਹਾਂ ਹਾਂ। ਅੱਛਾ।
ਉਹਨਾਂ ਨੂੰ ਸੁਣ ਗਿਆ ਵੀ ਆਪਣੇ ਤੋਂ ਕੁੜੀ ਹੈ।
ਕੁੜੀ ਹੈਗੀ, ਅੱਛਾ।
ਠੀਕ ਹੈ, ਉਹ ਕੁਦਰਤੀ ਮੈਂ ਆ ਗਿਆ ਮੁੰਡੇ ਕੋਲੇ, ਉਹ ਮੈਨੂੰ ਕਹਿੰਦਾ ਯਾਰ ਬਾਬਾ ਆਪਣੇ ਕੋਲ ਕਹਿੰਦਾ ਕੁੜੀ ਹੈ।
ਹਾਂ। ਅੱਛਾ।
ਮੇਰੇ ਅੰਦਰ ਮਨ ਹੀ ਨਹੀਂ ਕਿਹਾ ਕਿਉਂ ਅਸੀਂ ਪੁੱਤਰ ਸਾਧੂ ਸੰਤ, ਸਾਡੇ ਹੁੰਦੇ ਆ ਬਚਨ, ਚੱਕਰਾਂ 'ਚ ਪਾਉਣ ਵਾਲੀ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ।
ਹਾਂ ਹਾਂ। ਠੀਕ ਹੈ ਜੀ। ਹਾਂ ਜੀ, ਹਾਂ ਜੀ। ਠੀਕ ਹੈ ਜੀ।
ਪਹਿਲਾਂ 1.5-2 ਸਾਲ ਦੀ ਗੱਲ ਆ, ਉਹ ਬੱਚੇ ਵੇਲੇ ਮੁੰਡਾ ਬਾਬਾ ਨੇ ਦਿਖਾ ਰੱਖਿਆ ਸੀ, ਜਿਹੜੀ ਮੈਨੂੰ ਬਾਬਾ ਚੀਜ਼ ਦਿਖਾ ਦਿੱਤੀ ਉਹ ਤੈਨੂੰ ਮੈਂ ਗੱਲ ਲਾ ਦੂੰਗਾ, ਜਿਹੜੀ ਚੀਜ਼ ਦਿਖਾ ਦੇ ਐਵੇਂ ਆਪਾਂ ਜਿੱਦ ਨਹੀਂ ਕਰਦੇ।
ਠੀਕ ਹੈ ਜੀ। ਜੀ ਹਾਂ, ਠੀਕ ਹੈ। ਠੀਕ ਹੈ ਜੀ।
ਕੁੜੀਆਂ ਵੀ ਹੋਈਆਂ ਨੇ, ਮੰਡੀ ਚ ਹੋਈ ਆ 7.5 ਸਾਲਾਂ ਬਾਅਦ, ਉਹਨੇ ਕਹੀ ਸੀ ਵੀ ਚਾਹੇ ਸਾਡੀ ਕੁੜੀ ਹੋ ਜੇ, ਕੁੜੀ ਹੋਈ ਆ ਨਾ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਇਹ ਨਹੀਂ ਕਹਿੰਦੇ ਵੀ ਆਪਾਂ ਕੁੜੀਆਂ ਤੇ ਨਾਰਾਜ਼ ਆ, ਆਪਾਂ ਤਾਂ ਬੱਚੇ ਦੀ, ਹਾਂ ਬੱਚੇ ਦਾ ਦਾਅਵਾ ਕਰਦੇ ਆ।
ਮਤਲਬ ਬੱਚਾ, ਪਰ ਕਈਆਂ ਦੀ ਇੱਛਾ ਹੀ ਹੁੰਦੀ ਹੈ ਵੀ ਮੁੰਡਾ ਹੋਵੇ।
ਹਾਂ, ਜੇ ਹੁਣ ਤਿੰਨ ਕੁੜੀਆਂ ਵਾਧੂ ਆ ਗਿਆ, ਕੋਈ ਚਾਰ ਵਾਧੂ ਆ ਗਿਆ, ਅਗਲੇ
ਹਾਂ, ਕਿਉਂਕਿ ਬਹੁਤਿਆਂ ਦੇ ਮੁੰਡੇ ਮੁੰਡੇ ਹੁੰਦੇ ਨੇ, ਉਹਨਾਂ ਦੀ ਇੱਛਾ ਕੁੜੀ ਦੀ ਵੀ ਹੋ ਸਕਦੀ ਹੈ।
ਹੈਗੀ ਹੈ, ਹੋਏ ਆ, ਕੁੜੀਆਂ ਵੀ ਲੈ ਕੇ ਗਏ ਬਾਬੇ ਤੋਂ, ਸਾਡੇ ਇੱਥੇ ਸੇਵਾਦਾਰ ਹੈ।
ਹਾਂ, ਬਹੁਤ ਕਈਆਂ ਦੇ ਮੁੰਡੇ ਮੁੰਡੇ ਹੁੰਦੇ ਨੇ, ਅਗਲਾ ਕਹਿੰਦਾ ਯਾਰ ਕੁੜੀ ਹੋ ਜੇ। ਹਾਂ, ਮਤਲਬ ਇੱਛਾ ਅਨੁਸਾਰ ਹੈ।
ਹਾਂ, ਇੱਛਾ ਅਨੁਸਾਰ, ਇਹ ਨਹੀਂ ਹੈਗਾ ਦਾਅਵਾ ਵੀ ਆਪਾਂ ਹੋਈ ਮੁੰਡਾ।
ਜਾਂ ਕੋਈ ਬਿਮਾਰੀ ਵਗੈਰਾ ਵੀ ਜਿਵੇਂ ਹੁਣ।
ਹੁਣ ਜਿਵੇਂ ਕਿਸੇ ਦੇ ਕੋਈ ਚਾਰ ਚਾਰ ਇੱਥੇ ਪਰ ਇੱਕ ਹੋਰ ਗੱਲ ਹੈ ਪੁੱਤ, ਇੱਕ ਦੀ ਆਹ ਹੋਇਆ ਹੈਗਾ ਇੱਥੇ ਗੁੜੀਆ ਹੋਈ ਹੈ 7.5 ਸਾਲਾਂ, ਆ ਸਾਡੇ ਸਾਹਮਣੇ ਘਰ ਹੈ, 5.5 ਸਾਲਾਂ ਦਾ ਮੁੰਡਾ ਹੋਇਆ।
ਹੂੰ। ਹੂੰ। ਅੱਛਾ।
ਇੱਧਰ ਉਦਾਸੀਆਂ ਦੇ ਇਸ ਪਿੰਡ 'ਚ ਹੀ ਹੈ, 15 ਬੱਚੇ ਹੋਏ ਆ, ਮੁੰਡੇ ਹੋਏ ਆ।
ਹਾਂ।
ਕੁੜੀਆਂ ਵਾਲੇ ਵੀ ਹੈ, ਕਿਸੇ ਦੇ ਚਾਰ ਕੁੜੀਆਂ ਵੱਧ ਹੋਇਆ, ਕਿਸੇ ਦੇ ਤਿੰਨ ਕੁੜੀਆਂ ਵੱਧ ਹੋਇਆਗਾ, ਕਿਸੇ ਦੇ ਪਹਿਲਾਂ ਹੀ ਬੱਚਾ।
ਹਾਂ। ਹਾਂ ਹਾਂ ਹਾਂ।
ਹੁਣ ਸਾਡੇ ਉੱਧਰ ਨੰਬਰਦਾਰ ਹੁੰਦੇ, ਜਗੀਤਾ ਨੰਬਰਦਾਰ ਕੇ, ਉਹ ਐਂ ਕਹਿੰਦੇ ਸੀ ਬਾਬਾ ਅਸੀਂ ਕੁੜੀ ਨੂੰ ਵਿਆਹ ਲਿਆਂਗੇ।
ਹਾਂ। ਅੱਛਾ।
ਉਹਨਾਂ ਦੀ ਸੇਵਾ ਲਵਾਈ ਬਾਬੇ ਨੇ ਝਾੜੂ ਪੋਚੇ ਦੀ, ਤੇ ਉਹ ਕੁੜੀ ਕੋਲੇ ਜੋੜੇ ਹੋਏ ਦੋ।
ਹਾਂ। ਅੱਛਾ।
ਇਹ ਤਾਂ ਨੀਤ ਨੂੰ ਮੁਰਾਦਾਂ ਪੁੱਤਰ, ਕਿ ਆਪਾਂ ਉਹ ਜਿਹਾ ਮਿਲ ਜਾਂਦਾ।
ਅਮਲ ਜਿਹੇ ਜਿਹਾ ਕੁਛ ਚਾਹੀਦਾ ਉਹ ਮਿਲਦਾ ਹੈ।
ਕਿਉਂ ਮੈਂ ਖੁਦ ਕਬੱਡੀ ਖੇਡਦਾ ਹੁੰਦਾ ਸੀਗਾ, ਕਦੇ ਕਿਤੇ ਕਦੇ ਕਿਤੇ ਗੁਰੂਆਂ ਦੀ ਸੇਵਾ ਕਰਦੇ ਹੁੰਦੇ ਸੀ।
ਅੱਛਾ। ਹਾਂ।
ਇਸ ਬਾਬੇ ਦੀ ਆਈ ਸੀ ਰਹਿਮਤ, ਹੁਣ ਮੈਨੂੰ ਕਿਹੜਾ ਪਤਾ ਵੀ ਮੈਂ ਸੰਤ ਬਣੂੰਗਾ, ਮੇਰੇ ਬੱਚੇ ਪੂਰੇ ਹੋਣਗੇ।
ਹਾਂ। ਹਾਂ।
ਮੈਂ ਤਾਂ ਆਪ ਸੋਚਦਾ ਰਹਿ ਜਾਂਦਾ ਵੀ ਹੋ ਕਿਵੇਂ ਜਾਂਦਾ, ਵੀ ਇਹਦੀ ਰਹਿਮਤ ਹੈ ਮੇਰੇ ਮੂੰਹ ਚੋਂ ਕਢਾਉਂਦਾ, ਮੇਰੀ ਕੀ ਪਾਵਰ ਹੈ, ਮੈਂ ਕਿਹੜਾ ਕੋਈ ਰੱਬ ਹੈ।
ਅੱਛਾ। ਹਾਂ।
ਮੈਂ ਇਹਦੀ ਸੇਵਾ ਕਰਦਾ ਦਰ ਰਾਤ, ਇਹਦਾ ਭਜਨ ਪਾਠ ਕਰਦਾਗਾ, ਇਹ ਮੂੰਹ ਚੋਂ ਕਢਾ ਦਿੰਦਾ ਸੱਚੀ ਜੋ ਵੀ ਹੋਣਾ ਹੋਵੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਮੇਰੇ ਬਾਬੇ ਤੇ ਮਾਣ ਹੈ ਪੁੱਤਰ।
ਅੱਛਾ ਬਾਬਾ ਜੀ, ਜੇ ਕਿਸੇ ਨੇ ਆਉਣਾ ਹੋਵੇ, ਮਤਲਬ ਕੋਈ ਐਡਰੈਸ ਵਗੈਰਾ, ਜਗ੍ਹਾ ਕਿੱਥੇ ਬੈਠੇ ਆਪਾਂ ਮਾੜਾ?
ਵੈਸੇ ਪੁੱਤਰ ਮਾਨਸਾ ਜ਼ਿਲ੍ਹਾ ਪੈ ਜਾਂਦਾ ਗਾ, ਬਰੇਟਾ ਮੰਡੀ ਪੈ ਜਾਂਦੀ ਹੈ, ਛੋਟਾ ਜਿਹਾ ਸ਼ਹਿਰ ਹੈਗਾ।
ਹਾਂਜੀ। ਬੁਢਲਾਡਾ, ਬਰੇਟਾ, ਜਾਖਲ, ਉਹ ਰੋਡ ਤੇ ਆ।
ਹਾਂ, ਜਾਖਲ ਤੇ ਬੁਢਲਾਡੇ ਦੇ ਇਹ ਵਿਚਾਲੇ ਹੈ, 10-12 ਕਿਲੋਮੀਟਰ।
ਠੀਕ ਹੈ ਜੀ। ਮਾਨਸਾ ਜ਼ਿਲ੍ਹੇ ਦਾ ਛੋਟਾ ਜਿਹਾ ਸ਼ਹਿਰ ਹੈ ਬਰੇਟਾ।
ਹਾਂ, ਬਰੇਟਾ ਮੰਡੀ
ਅੱਛਾ, ਬਰੇਟਾ ਮੰਡੀ 'ਚ ਜੰਗਲੀ ਸ਼ਾਹ ਪੀਰ ਹੈ, ਰੇਲਵੇ ਸਟੇਸ਼ਨ ਦੇ ਉੱਤੇ।
ਰੇਲਵੇ ਸਟੇਸ਼ਨ। ਹਾਂ, ਇੱਥੋਂ ਹੀ ਦੱਸਦੇ ਆ ਵੀ ਪਹਿਲਾਂ ਕਹਿੰਦੇ ਵੀ ਇੱਥੋਂ ਹੀ ਲੈਣਾ ਪਾਉਂਦੇ ਹੁੰਦੇ ਸੀ, ਕਹਿੰਦੇ ਇਹ ਛੋਟੀਆਂ ਛੋਟੀਆਂ ਮੱਝਾਂ ਹੀ ਹੁੰਦੀਆਂ ਸੀ, ਵੀ ਲੈਣ ਪਾ ਜਾਂਦੇ ਸੀ, ਕਹਿੰਦੇ ਵੀ ਰਾਤ ਨੂੰ ਇੱਟਾਂ ਵੱਟਾ ਸਾਰਾ ਪਰੇ ਹੁੰਦਾ ਸੀ ਦਸ ਕਰਨ।
ਠੀਕ ਹੈ ਜੀ, ਠੀਕ। ਅੱਛਾ। ਹਾਂ ਹਾਂ। ਅੱਛਾ। ਅੱਛਾ।
ਵੀ ਫਿਰ ਇਹ ਜਗ੍ਹਾ ਛੱਡੀ, ਉਹ ਪਿੱਛੋਂ ਕਹਿੰਦੇ ਬਲ ਪਿਆ ਹੋਇਆ ਉੱਧਰ ਸਿਆਣੇ ਬਜ਼ੁਰਗ ਦੱਸਦੇ ਹੈਗੇ ਵੀ ਉਦੋਂ ਪਹਿਲਾਂ ਇੱਥੇ ਪਈ ਸੀ ਬਿਮਾਰੀ, ਜਿਹੜੇ ਸੰਤਾਂ ਨੇ ਕਹਿੰਦੇ ਆਦੇ ਸਰੀਰ ਤੇ ਲੈਤੀ।
ਅੱਛਾ ਅੱਛਾ, ਠੀਕ ਹੈ। ਹਾਂ। ਹਾਂ।
ਇਹ ਸਾਧੂ ਸੰਤ ਨੇ, ਉਹ ਨਹੀਂ ਹੈਗਾ ਵੀ ਜਿਵੇਂ ਲਾਲਾ ਆ ਗਿਆ ਫਕੀਰ, ਇਹਨਾਂ ਦੀ ਦੇਗ ਲੱਗਦੀ ਹੁੰਦੀ ਸੀ ਫਕੀਰ ਨੇ ਪੁਰਾਣੇ ਜ਼ਮਾਨੇ ਦੇ, ਕੀ ਪਤਾ ਕਿੰਨੇ ਕੁ ਸਮੇਂ।
ਹਾਂ। ਠੀਕ ਹੈ। ਅੱਛਾ। ਹਾਂ, ਉਹ ਸਮੇਂ 'ਚ, ਹਾਂ ਹਾਂ ਹਾਂ, ਬਿਲਕੁਲ।
ਤੇ ਹੁਣ ਇਹ ਜਾਗਰੂਕਤ ਜ਼ਿਆਦਾ ਹੋ ਗਈ ਸੀ,
ਠੀਕ ਹੈ।
ਉਹ ਭਲੇ ਹੋਣ ਲੱਗ ਗਏ, ਸੁੱਖਾਂ ਪੂਰੀਆਂ ਹੁੰਦੀਆਂ ਨੇ ਸ਼ਰਧਾ ਨਾਲ।
ਅੱਛਾ, ਬਿਮਾਰੀਆਂ ਦਵਾਈ, ਕੋਈ ਬਿਮਾਰੀ ਬਮੂਰੀ ਠੀਕ ਹੁੰਦੀ ਹੈ ਜਾਂ?
ਕੈਂਸਰ ਵਾਲੀ ਵੀ ਹੋਇਆ, ਇੱਕ ਬੁੜੀ ਆ ਗਈ, ਉਹਨੂੰ 30 ਸਾਲ ਹੋ ਗਏ, ਵਿੱਚ ਪਹਿਲਾਂ ਵੀ ਸੀ ਵਿਚਾਰੀ।
ਅੱਛਾ। ਹਾਂ।
ਉਹ ਉੱਥੇ ਸਾਰੇ ਖੂਨ ਦੇ ਵਿੱਚ ਕੈਂਸਰ ਸੀਗਾ।
ਅੱਛਾ, ਬਲੱਡ ਕੈਂਸਰ ਸੀ।
ਬਲੱਡ ਕੈਂਸਰ ਹੁੰਦਾ।
ਹਾਂ।
ਤੇ ਉਹ ਬੁੜੀ ਉੱਥੇ ਖੜੀ ਕਰੀ ਜਾਵੇ, ਕਹਿੰਦੀ ਬਾਬਾ ਮੇਰਾ ਆਪਰੇਸ਼ਨ ਹੋਣਾਗਾ, ਮੇਰਾ ਆਪਰੇਸ਼ਨ ਨਾ ਹੋਵੇ, ਜੇ ਤੂੰ ਝਾੜੂ ਲਵਾਉਣਾ, ਕਹਿੰਦੀ ਮੈਨੂੰ ਮੋੜ ਦੇ।
ਹਾਂ, ਅੱਛਾ।
ਮੈਂ ਕਿਹਾ ਬੇਬੇ ਕੀ ਹੋ ਗਿਆ? ਕਹਿੰਦੀ ਇਹ ਕਰਕੇ ਆਹ ਗੱਲ ਹੈ। ਮੈਂ ਕਿਹਾ ਤੂੰ ਇੰਨੀ ਬੁੜੀ ਹੋ ਰਹੀ ਹੈ, ਤੂੰ ਕਹਿ ਦੇ ਮੌਤ ਨੂੰ ਵੀ ਆ ਜਾ, ਮੈਂ ਹੱਸਣ ਲੱਗ ਗਿਆ।
ਹਾਂ।
ਕਹਿੰਦੀ ਨਹੀਂ, ਹਜੇ ਮੈਂ ਸੇਵਾ ਕਰਨੀ। ਮੈਂ ਜੇ ਸੇਵਾ ਕਰਨੀ ਫਿਰ ਬਾਬਾ ਤੈਨੂੰ ਹੋਰ ਲਿਆਊਗਾ।
ਹਾਂ।
ਜਦੋਂ ਉੱਥੇ ਗਏ ਪੁੱਤਰ, ਉਹਦਾ ਆਪਰੇਸ਼ਨ ਹੋਣਾ ਸੀਗਾ ਬੁੜੀ ਦਾ।
ਹਾਂ। ਹਾਂ।
ਤੇ ਉੱਥੇ ਜਦੋਂ ਦੁਬਾਰੇ ਰਿਪੋਰਟਾਂ ਕਰੀਆਂ, ਆਪਰੇਸ਼ਨ ਕਰਾਉਣ ਤੋਂ ਪਹਿਲਾਂ ਰਿਪੋਰਟਾਂ ਕਰਦੇ ਆ, ਉਹਦੇ ਵਿੱਚ ਕੁਝ ਵੀ ਨਹੀਂ ਆਇਆ।
ਹਾਂ, ਹਾਂ। ਅੱਛਾ।
ਬੁੜੀ 5 ਵਜੇ ਨੂੰ ਆ ਕੇ ਭੰਗੜਾ ਪਾਉਣ ਲੱਗ ਗਈ ਘਰ ਦੇ।
ਅੱਛਾ, ਅੱਛਾ।
ਹਾਂ, ਇੱਕ ਹੁਣੀ ਵੀ ਪਹਿਲਾਂ ਵੀ ਪਾਈ ਸੀ ਇੱਕ ਅਸੀਂ ਕਮਲ ਬਕੇਟਾ ਮੁੰਡਾ ਜਿਹੜਾ ਉਹਨੇ ਪਾਈ ਸੀ, ਉਹ ਵੀਡੀਓ ਦੇਖ ਕੇ ਆਏ ਸੀ ਮੋਗੇ ਤੋਂ।
ਹਾਂ। ਹਾਂ। ਹਾਂ।
10ਵੇਂ ਮਹੀਨੇ ਚ ਆਏ ਸੀ, ਉਹ ਮੁੰਡੇ ਨੂੰ ਠੀਕ ਦੇ ਰੱਖੀ ਸੀ।
ਹਾਂ।
ਉਹਦੇ ਇੱਥੇ ਸੀਗਾ ਬਲੱਡ ਕੈਂਸਰ, ਇੱਥੇ ਸਿਰ 'ਚ ਕੈਂਸਰ ਕੀ ਬੋਲਦੇ ਉਹਨੂੰ ਅੰਗਰੇਜ਼ੀ ਚ, ਉਹ ਸੀਗਾ ਹਾਂ ਟਿਊਮਰ, ਉਹ ਹਾਂ, ਠੀਕ ਦੇ ਰੱਖੀ ਉਹਨੂੰ, ਮੁੰਡਾ ਸਹੀ ਹੋ ਗਿਆ।
ਅੱਛਾ। ਹਾਂ। ਟਿਊਮਰ ਸੀਗਾ, ਬ੍ਰੇਨ ਟਿਊਮਰ। ਹਾਂ। ਠੀਕ ਹੈ, ਮਤਲਬ ਹੈਗਾ।
ਚਮਤਕਾਰ ਹੈਗਾ ਬਾਬਾ, ਠੀਕ ਹੈ, ਸ਼ਰਧਾ ਨਾਲ ਹੈ।
ਚਮਤਕਾਰ ਹੈਗਾ। ਸ਼ਰਧਾ ਨਾਲ ਹੈ।